ਪਹਿਲਵਾਨ Vinesh Phogat ਨੂੰ ਭਾਵੇਂ ਓਲੰਪਿਕ ਦੇ ਵਿੱਚੋਂ ਮੈਡਲ ਤਾਂ ਨਹੀਂ ਮਿਲ ਸਕਿਆ, ਪਰ ਜੋ ਦੇਸ਼ ਵਾਸੀ ਉਸ ਨੂੰ ਅੰਤਾਂ ਦਾ ਪਿਆਰ ਦੇ ਰਹੇ ਨੇ, ਉਹ ਬਾਕਮਾਲ ਹੈ। ਪੈਰਿਸ ਦੀਆਂ ਓਲੰਪਿਕ ਖੇਡਾਂ ਵਿੱਚ ਖੇਡ ਰਹੀ ਪਹਿਲਵਾਨ Vinesh Phogat ਨੂੰ ਜਦੋਂ ਫਾਈਨਲ ਮੈਚ ਵਿੱਚੋਂ ਡਿਸਕੁਆਲੀਫਾਈ ਕੀਤਾ ਗਿਆ, ਤਾਂ ਹਰ ਭਾਰਤੀ ਦੀ ਅੱਖ ਨਮ ਹੋਣ ਦੇ ਨਾਲ-ਨਾਲ ਸਭ ਦੀ ਜ਼ੁਬਾਨ ਤੇ ਇਹੋ ਗੱਲ ਸੀ ਕਿ ਇਹ ਠੀਕ ਨਹੀਂ ਹੋਇਆ। ਫਾਈਨਲ ਮੈਚ 'ਚੋਂ ਡਿਸਕੁਆਲੀਫਾਈ ਹੋਣ ਤੋਂ ਬਾਅਦ Vinesh Phogat ਦੀ ਸਿਹਤ ਨੇ ਉਸ ਦਾ ਸਾਥ ਨਾ ਦਿੱਤਾ, ਤਾਂ ਉਸ ਨੂੰ ਹਸਪਤਾਲ ਵਿੱਚ ਭਰਤੀ ਕਰਵਾਉਣਾ ਪਿਆ। ਜਿਸ ਪਹਿਲਵਾਨ Vinesh Phogat ਨੇ ਦੇਸ਼ ਦੀ ਝੋਲੀ ਮੈਡਲ ਪਾਉਣਾ ਸੀ, ਉਸ ਪਹਿਲਵਾਨ ਨੂੰ ਹਸਪਤਾਲ ਦੇ ਬੈੱਡ ਤੋਂ ਟਵੀਟ ਕਰਕੇ ਕੁਸ਼ਤੀ ਤੋਂ ਸੰਨਿਆਸ ਲੈਣ ਦਾ ਐਲਾਨ ਕਰਨਾ ਪਿਆ। Vinesh Phogat ਨੂੰ ਹਰ ਭਾਰਤੀ ਆਪਣੇ ਤਰੀਕੇ ਨਾਲ ਹੌਸਲਾ ਦੇ ਰਿਹਾ, ਉੱਥੇ ਹੀ ਪੰਜਾਬ ਦੇ ਖੇਡ ਲੇਖਣੀ ਦੇ ਵੱਡੇ ਲੇਖਕ ਅਤੇ ਪ੍ਰਸਿੱਧ ਬੁਲਾਰੇ Principal Sarwan Singh ਨੇ ਆਪਣੀ ਜ਼ਿੰਦਗੀ ਦੇ ਵੱਡੇ ਸਨਮਾਨ ਨੂੰ Vinesh Phogat ਦੀ ਝੋਲੀ ਪਾਉਣ ਦਾ ਐਲਾਨ ਕਰ ਦਿੱਤਾ ਹੈ। Principal Sarwan Singh ਨੂੰ ਪੰਜਾਬ ਦੀਆਂ ਮਿੰਨੀ ਓਲੰਪਿਕ ਵਜੋਂ ਜਾਣੀਆਂ ਜਾਂਦੀਆਂ ਹਰਬੰਸ ਸਿੰਘ ਪੁਰੇਵਾਲ ਯਾਦਗਾਰੀ ਖੇਡਾਂ ਹਕੀਮਪੁਰ ਤੋਂ ਪੰਜ ਮਾਰਚ ਦੋ ਹਜ਼ਾਰ ਤੇਈ ਨੂੰ ਪੰਜਾਬੀ ਖੇਡ ਪ੍ਰਮੋਟਰਾਂ ਵੱਲੋਂ ਉਮਰ ਭਰ ਦੀਆਂ ਸਿੱਖਿਆ, ਸਾਹਿਤ, ਸਿਹਤ ਅਤੇ ਖੇਡ ਸੇਵਾਵਾਂ ਬਦਲੇ ਉਹਨਾਂ ਨੂੰ ਖੇਡ ਰਤਨ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਸੀ। ਮਿਲੇ ਸਨਮਾਨ 'ਚ ਸਵਾ ਦੋ ਤੋਲੇ ਸੋਨੇ ਦੇ ਗੋਲਡਨ ਮੈਡਲ ਨੂੰ Vinesh Phogat ਦੀ ਝੋਲੀ ਪਾਉਣ ਦਾ ਐਲਾਨ ਕਰਕੇ ਆਪਣੀ ਖੇਡਾਂ ਪ੍ਰਤੀ ਮੁਹੱਬਤ ਨੂੰ ਹੋਰ ਵੀ ਮਜ਼ਬੂਤ ਕਰਨ ਦਾ ਸਬੂਤ Principal Sarwan Singh ਹੋਣਿਆਂ ਨੇ ਦਿੱਤਾ ਹੈ। Principal Sarwan Singh ਨੇ ਇਹ ਸਨਮਾਨ Vinesh Phogat ਦੀ ਝੋਲੀ ਪਾਉਣ ਦੇ ਐਲਾਨ ਕਰਨ ਸਮੇਂ ਲਿਖਿਆ ਹੈ, Vinesh Phogat ਨੂੰ ਨਾ ਇਸ ਵੇਲੇ ਗੋਲਡ ਦੀ ਲੋੜ ਹੈ ਤੇ ਨਾ ਹੀ ਪੈਸੇ ਦੀ, ਉਸ ਨੂੰ ਲੋੜ ਹੈ ਪਿਆਰ, ਧਰਵਾਸ ਅਤੇ ਅਸ਼ੀਰਵਾਦ ਦੀ। ਅੱਜ ਸਾਰਾ ਭਾਰਤ ਉਸ ਲਈ ਹੌਂਕੇ ਵੀ ਭਰ ਰਿਹਾ ਹੈ ਅਤੇ ਉਹਦੇ ਨਾਲ ਮਿਲ ਕੇ ਖੂਨ ਦੇ ਅੱਥਰੂ ਵੀ ਰੋ ਰਿਹਾ ਹੈ। ਉਹਨਾਂ ਵੱਲੋਂ ਦਿੱਤੀ ਇਹ ਮਾਮੂਲੀ ਭੇਟ ਆਪਣੇ ਹੱਥਾਂ ਨਾਲ ਵਿਨੇਸ਼ ਦੇ ਅੱਥਰੂ ਪੂੰਝਣ ਦੀ ਨਿਮਾਣੀ ਜਿਹੀ ਕੋਸ਼ਿਸ਼ ਹੈ। ਉਹ ਉਮੀਦ ਕਰਦੇ ਹਨ ਕਿ ਹੋਰ ਭਾਰਤੀ ਨਿਸ਼ਚੇ ਹੀ ਖੁੱਲ੍ਹੀਆਂ ਬਾਹਾਂ ਨਾਲ ਆਪਣੇ ਆਪਣੇ ਅੰਦਾਜ਼ ਵਿੱਚ ਵਿਨੇਸ਼ ਨੂੰ ਗਲ ਨਾਲ ਲਾ ਕੇ ਉਹਦੀ ਧਿਰ ਅਤੇ ਧਰਵਾਸ ਬਣ ਸਕਦੇ ਹਨ।